ਚਾਰੇ ਪਾਸੇ ਪਾਣੀ ਪਾਣੀ, ਚਾਰੇ ਪਾਸੇ। ਕੋਈ ਏਰੀਆ ਨਹੀਂ ਬਚਿਆ ਵੀ ਜਿੱਥੇ ਪਾਣੀ ਨਾ ਹੋਊਗਾ ਭਰਾਵੋ।
ਦੇਖਿਆ ਮੈਂ ਪਰਾਂ।
ਹਾਂ ਵੀ ਬਾਈ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਦਰਿਆ ਮੇਰਾ, ਇਹ ਪਾਕਿਸਤਾਨ ਨੂੰ ਜਾਂਦਾ। ਪਾਣੀ ਬਹੁਤ ਜ਼ਿਆਦਾ। ਆਪਾਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ, ਅੱਜ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਦਰਿਆ ਦਿਖਾਵਾਂਗੇ। ਤੇ ਵੇਖਣ ਵਾਲਿਆਂ ਦੀ ਭੀੜ ਬਹੁਤ ਜ਼ਿਆਦਾ ਬਣੀ ਹੋਈ ਆ। ਹਾਲਾਤ ਬਹੁਤ ਮਾੜੇ ਹੋਏ ਪਏ ਆ। ਇੱਥੇ ਆਏ ਸੀ ਯਾਰ, ਠੀਕ ਆ, ਜਿੱਧਰ ਬੰਨ ਇਹ ਆ ਬਾਈ ਹਾਲਾਤ ਦੇਖੋ ਇੱਧਰ। ਇਹ ਜਿਹੜੇ ਆ ਏਰੀਆ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਸਾਰਾ। ਓਏ ਪੁਲਿਸ ਮਾਰਦੀ ਸੀਟੀਆਂ ਜਿਹੀਆਂ, ਲਿਆ ਜਲਦੀ ਮੋਟਰ, ਓਏ ਜਲਦੀ ਲਿਆ, ਜਲਦੀ ਲਿਆ, ਜਲਦੀ ਭਜਾ ਕੇ। ਇਹ ਦੇਖ ਸਕਦੇ ਆ ਬਾਈ, ਇੱਧਰ ਸਾਰਾ ਇਹ ਜਿਹੜਾ ਪਾਣੀ ਇੱਧਰ ਨੂੰ ਜਾਂਦਾ ਵਾ। ਆਹ ਵੇਖਣ ਵਾਲਿਆਂ ਦੀ ਭੀੜ ਤਾਂ ਇੱਥੇ ਇੰਨੀ ਜ਼ਿਆਦਾ ਲੱਗੀ ਹੋਈ ਹੈ ਨਾ। ਆਹ ਬੂਟੀ ਇਹਦੇ ਵਿੱਚ, ਇੱਕ ਤਾਂ ਇਹਨੇ ਬਹੁਤ ਕੰਮ ਖਰਾਬ ਕੀਤਾ, ਬੂਟੀ ਜਿਹੀ ਇਹਦੇ ਵਿੱਚ ਬਹੁਤ ਜ਼ਿਆਦਾ ਵਾ। ਆਹ ਤੁਸੀਂ ਦੇਖ ਸਕਦੇ ਆ ਬਾਈ, ਇੱਧਰੋਂ ਪਾਣੀ ਆਉਂਦਾ ਹੋਵੇ ਦਾ। ਆਹ ਸਾਰਾ ਪਾਣੀ ਦਾ ਜਿਹੜਾ ਪ੍ਰੈਸ਼ਰ ਆ ਉਹ ਬਹੁਤ ਜ਼ਿਆਦਾ ਤੇ ਇਕੱਠ ਇੱਥੇ ਬਹੁਤ ਜ਼ਿਆਦਾ, ਵੇਖਣ ਵਾਲਿਆਂ ਦਾ ਜਿਹੜਾ ਇਕੱਠ ਆ ਉਹ ਜ਼ਿਆਦਾ ਵਾ। ਆਹ ਦੇਖੋ ਬਾਈ, ਬੁਰਾ ਹਾਲ ਕੀਤਾ ਪਿਆ ਪਾਣੀ ਨੇ। ਰੰਗ ਰੰਗ ਦਾ ਕੰਮ ਚੱਲਦਾ ਹੈ। ਇਕੱਠ ਇੱਥੇ ਬਹੁਤ ਜ਼ਿਆਦਾ, ਵੇਖਣ ਵਾਲਿਆਂ ਨੇ ਬੁਰਾ ਹਾਲ ਕੀਤਾ ਹੋਇਆ ਵਾ। ਲੋਕੀ ਦੂਰੋਂ ਦੂਰੋਂ ਵੇਖਣ ਆਉਂਦੇ, ਜਿਹੜਾ ਪਾਣੀ ਨੇ ਇੰਨਾ ਕੁ ਬੁਰਾ ਹਾਲ ਕੀਤਾ। ਇੱਧਰੋਂ ਦੇਖੋ, ਤੁਹਾਨੂੰ ਸਾਰਾ ਦਰਿਆ ਦਿਖਾ। ਚਾਰੇ ਪਾਸੇ ਪਾਣੀ ਪਾਣੀ, ਚਾਰੇ ਪਾਸੇ। ਕੋਈ ਏਰੀਆ ਨਹੀਂ ਬਚਿਆ ਵੀ ਜਿੱਥੇ ਪਾਣੀ ਨਾ ਹੋਊਗਾ ਭਰਾਵੋ। ਹਾਂ ਏ।
ਇਹਦਾ ਪਾਣੀ ਤੇਜ਼ ਆਉਂਦਾ ਰਾਵੀ ਦਾ।
ਇਹਦਾ ਪਾਣੀ ਬੜਾ ਤੇਜ਼ ਆ।
ਉਹਦਾ ਤਾਂ ਫਲੋ ਹੀ ਆ।
ਇਹਦਾ ਪਾਣੀ ਤਾਂ ਬੜਾ ਤੇਜ਼ ਆ ਨਾ ਯਾਰ, ਸਪੀਡ ਬਹੁਤ ਜ਼ਿਆਦਾ ਆ ਪਾਣੀ ਦੀ। ਲਗਾਤਾਰ ਪਾਣੀ ਆਉਂਦਾ ਤਾਂ ਲਗਾਤਾਰ, ਬਿਨਾਂ ਸੋਚੇ ਸਮਝੇ। ਜਿੰਨਾ ਕੁ ਪਾਣੀ ਯਾਰ ਮਤਲਬ ਗਾਂਹ ਨੂੰ ਜਾਂਦਾ, ਓਨਾ ਕੁ ਪਿੱਛੇ ਨੂੰ ਆਉਂਦਾ। ਇਹਦੇ ਵਿੱਚ ਕੋਈ ਚੀਜ਼ ਡਿੱਗ ਪਏ, ਮੈਨੂੰ ਨਹੀਂ ਲੱਗਦਾ ਸ਼ਾਇਦ ਬਚ ਸਕਦੀ ਹੈ, ਕਾਰਨ ਚਾਂਸ ਹੈ ਨਹੀਂ ਬਚਣ ਦੇ। ਜਿਹੜੀ ਉੱਦੇ ਮੈਂ ਵੀਡੀਓ ਬਣਾਈ ਸੀ, ਉਹ ਉੱਥੇ ਬੈਠਾ ਸੀ ਇਹ ਜਗ੍ਹਾ ਦੇ ਉੱਪਰ, ਉੱਥੇ ਸਾਰੇ ਪਾਣੀ ਆਇਆ ਹੋਇਆ ਇਸ ਟਾਈਮ। ਤੇ ਮਤਲਬ ਬਹੁਤ ਬੁਰਾ ਹਾਲ ਆ ਯਾਰ। ਇਹ ਸਾਰਾ ਏਰੀਆ ਜਿਹੜਾ ਪਾਕਿਸਤਾਨ ਨੂੰ ਜਾਂਦਾ ਜਿੰਨਾ ਵੀ ਪਾਣੀ ਆ। ਵੇਖਣ ਵਾਲਿਆਂ ਦਾ ਇਕੱਠ ਇੱਥੇ ਬਹੁਤ ਜ਼ਿਆਦਾ ਹਰੀਕੇ ਪੱਤਣ ਦੇ ਉੱਪਰ, ਪੁਰਾਣੇ ਪੁਲ ਦੇ ਉੱਪਰ ਵੀਰੇ, ਵਿੱਚ ਹੀ ਕੰਮ ਕੁੰਮ ਚੱਲੀ ਜਾਂਦਾ ਵਾ। ਤੁਸੀਂ ਦੇਖ ਸਕਦੇ ਆ ਇਸ ਟਾਈਮ ਦੇ ਹਾਲਾਤ ਇਹ। ਬਹੁਤ ਮੰਦਾ ਹਾਲ ਆ ਬਾਈ ਓਏ।
ਲਓ ਵੀ ਮਿੱਤਰੋ, ਹੁਣ ਗਾਂਹ ਨੂੰ ਵੱਧਦੇ ਹਾਂ, ਹੋਰ ਕਿਸੇ ਪਾਸੇ ਨੂੰ ਚੱਲਦੇ ਹਾਂ।
ਪਹਾੜਾਂ ਦੇ ਅੱਗੇ ਦਾ ਪਾਣੀ ਬਹੁਤ ਜ਼ਿਆਦਾ।
ਪਾਣੀ ਤਾਂ ਯਾਰ ਬਹੁਤ ਜ਼ਿਆਦਾ ਆ, ਜੇ ਸੋਚਿਆ ਜਾਵੇ ਨਾ ਤੇ ਪਾਣੀ ਦਾ ਕੋਈ ਅੰਤ ਹੀ ਨਹੀਂਗਾ। ਸਪੀਡ ਆ ਜਿਹੜੀ ਪਾਣੀ ਦੀ ਉਹ ਵੀ ਬਹੁਤ ਜ਼ਿਆਦਾ ਵਾ। ਆ ਸਾਰਾ ਪਾਕਿਸਤਾਨ ਏਰੀਆ ਤੁਹਾਨੂੰ ਮੈਂ ਵਾਰ-ਵਾਰ ਦੱਸਦਾ ਪਿਆ ਵਾਂ। ਤੇ ਹੁਣ ਆਪਾਂ ਗਾਂਹ ਨੂੰ ਵੇਖਦੇ ਆ ਕਿੱਧਰੋਂ, ਇੱਥੇ ਇੱਕ ਦੋ ਥਾਵਾਂ ਤੋਂ ਕਹਿੰਦੇ ਪਾਣੀ ਆਇਆ, ਇੱਧਰ ਉੱਧਰ ਚੱਲਦੇ ਹੁਣ ਆਪਾਂ।
ਉਹ ਪਾਣੀ ਉੱਥੋਂ ਮੁੜਿਆ ਫੇਰ।
ਹਾਂ, ਇਹ ਤਾਂ ਘਟ ਗਿਆ ਨਾ ਪਾਣੀ, ਐਂ ਨੂੰ ਚਲਾ ਗਿਆ ਪਾਣੀ, ਤਾਂ ਪਾਣੀ ਘਟ ਗਿਆ। ਇਹ ਵੇਖਣ ਨੂੰ ਮਤਲਬ ਲੋਕੀ ਜਿਹੜੇ ਬਹੁਤ ਦੂਰੋਂ ਦੂਰੋਂ ਰੁਕਦੇ ਪਏ ਨਾ ਦੀਪਿਆ। ਮੈਂ ਤਾਂ ਪਹਿਲੀ ਵਾਰੀ ਵੇਖਿਆ ਇੱਧਰ ਨੂੰ ਪਾਣੀ ਛੱਡਿਆ, ਅੱਗੇ ਇੱਧਰ ਨੂੰ ਜਿਹੜਾ ਇਹ ਸਾਈਡ ਨੂੰ ਇੰਨਾ ਪਾਣੀ ਦੇਖਿਆ ਨਹੀਂ ਕਦੇ ਜਾਂਦਾ ਹੋਇਆ। ਤਾਂਗੇ ਉਹਦੇ ਬਈ ਆਪਾਂ ਇਹ ਪਈ ਤੇ ਗਏ ਸੀਗੇ ਵੀਡੀਓ ਬਣਾਉਣ, ਤੁਹਾਨੂੰ ਦਿਖਾਉਣਾ ਵਾ। ਸਾਰਾ ਪਾਣੀ ਨਾਲ ਭਰਿਆ ਹੋਇਆ ਆਹ ਡੂੰਘਾ ਏਰੀਆ ਜਿਹੜਾ। ਇਹ ਤਾਂ ਇੱਕ ਸੜਕ ਆ ਦੀਪੇ, ਤੁਹਾਨੂੰ ਦਿਖਾਉਣਾ ਮੈਂ। ਉਹ ਸੜਕ ਉੱਤੋਂ ਦੀ ਗਏ ਸੀ, ਮੈਨੂੰ ਲੱਗਦਾ ਹੁਣ ਸੜਕ ਡੁੱਬ ਗਈ ਹੋਣੀ ਉਹ ਪਾਣੀ ਨਾਲ। ਗਾਂਹ ਜੇ ਤੋਰ ਮਾੜਾ, ਇੱਥੋਂ ਸੜਕ ਦੀ ਜਾਂਦੀ ਆ ਇੱਕ ਗਾਂਹ ਨੇ ਆ ਸਾਰਾ ਇਹ ਅੰਮ੍ਰਿਤਸਰ ਨੂੰ ਜਾਂਦੀ ਸੜਕ, ਤਰਨ ਤਾਰਨ ਨੂੰ। ਇਹਦੇ ਆਸੇ ਪਾਸੇ ਜਮਾਂ ਪਾਣੀ ਭਰਿਆ, ਆਹ ਵੇਖੋ ਸਾਈਡਾਂ ਤੇ ਜਮਾਂ ਓਵਰਲੋਡ ਹੋਇਆ ਪਿਆ ਪਾਣੀ ਯਾਰ। ਸੜਕ ਜੀ ਦਿਖਾਉਣਾ ਤੁਹਾਨੂੰ ਮੈਂ। ਲਓ ਵੀ ਬਾਈ, ਪਾਣੀ ਜਿਹੜਾ ਹੈਗਾ ਇੱਥੇ ਬਹੁਤ ਜ਼ਿਆਦਾ ਵਾ। ਤੇ ਪਿਛਲੀ ਵੀਡੀਓ ਤੁਹਾਨੂੰ ਆਪਾਂ ਪਾਈ ਸੀ, ਤੁਸੀਂ ਪਿਛਲੀ ਵੀਡੀਓ ਨੂੰ ਸਾਰਿਆਂ ਨੇ ਦੇਖਿਆ ਸੀ, ਉਦੋਂ ਇੱਥੇ ਕੋਈ ਇਹੋ ਜਿਹੇ ਹਾਲਾਤ ਹੈ ਨਹੀਂ ਸੀ ਪਾਣੀ ਪੂਣੀ ਦੇ। ਹੁਣ ਜਿਹੜੇ ਹਾਲਾਤ ਬਹੁਤ ਮਾੜੇ ਆ ਯਾਰ ਇੱਥੋਂ ਦੇ, ਲੋਕਾਂ ਦੇ ਝੋਨੇ ਫਸਲਾਂ ਯਾਰ ਬਹੁਤ ਖਰਾਬ ਹੋ ਗਈਆਂ, ਬਹੁਤ ਔਖ ਵਾਲੀ ਗੱਲ ਹੈ। ਮੈਂ ਆਇਆ ਸੀਗਾ ਯਾਰ ਇੱਧਰ, ਮੈਂ ਕਿਹਾ ਚੱਲ ਹਨਾ ਕੁਛ ਨਾ ਕੁਛ ਇੱਧਰ ਕਿਸੇ ਨਾਲ ਹੈਲਪ ਕਰਾ ਸਕਦੇ ਹਾਂ। ਮੈਨੂੰ ਲੱਗਦਾ ਅਸੀਂ ਗਲਤ ਪਾਸੇ ਆ ਗਏ ਹਾਂ। ਉਹ ਜਿਹੜਾ ਪਰਲਾ ਏਰੀਆ ਸੁਲਤਾਨਪੁਰ ਲੋਧੀ ਵਾਲਾ, ਉਧਰ ਬੁਰਾ ਹਾਲ ਆ। ਹੁਣ ਇੱਧਰ ਸਾਨੂੰ ਪਤਾ ਨਹੀਂਗਾ ਛੜੀ ਕਿੱਧਰ ਆ। ਇਹਦੀ ਵੀਡੀਓ ਬਣਾਈ ਸੀ ਗੁਰਦੁਆਰੇ ਦੀ ਪਿਛਲੀ ਵਾਰੀ। ਇਹ ਗੁਰਦੁਆਰੇ ਦੀ ਆਇਆ।
ਫੁੱਲ ਇੱਧਰ ਕਰਾਉਂਦੇ ਚੱਲ ਪੈਣਾ ਵਾ।
ਗੇਟ ਦਾ ਫਿਰ ਤੁਹਾਨੂੰ ਪਤਾ ਹੀ ਆ। ਹੁਣ ਇੱਧਰ ਮੁੜ ਗੁਰਦੁਆਰੇ ਲਈ। ਰੋਕ ਲਾ, ਰੋਕ ਲਾ, ਰੋਕ ਲਾ, ਚੱਲ ਜਾਣ ਦੇ। ਇੱਧਰ ਦੇਖ ਹੁਣ ਠੀਕ ਆ। ਟ੍ਰੇਨ ਦੀ ਲਾਈਨ 'ਚ ਨਾ ਮਾਰ ਦੇ।
ਟ੍ਰੇਨ ਆਉਂਦੀ ਹੁੰਦੀ।
ਟ੍ਰੇਨ ਕੋਈ ਹੋਊਗਾ, ਟ੍ਰੇਨ ਦਾ ਹਿਸਾਬ ਕਿਤਾਬ।